ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਸੁਖਮਨ ਦੇ ਘਰ ਅੱਜ ਆਪਾਂ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਸੱਜਰ ਸੂਈ ਗਾਂ ਦਿਖਾਉਣੀ ਹੈ। ਚੰਗੇ ਕੱਦ ਕਾਠ ਦੀ, ਚੰਗੇ ਦੁੱਧ ਵਾਲੀ, ਚੰਗਾ ਰਿਕਾਰਡ ਹੈ ਗਾਂ ਦਾ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਸਾਡਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਪਸ਼ੂ ਦੀ ਕਰਨੀ ਹੈ ਤੁਸੀਂ ਆਪ ਆ ਕੇ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਕੋਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ, ਚੜ੍ਹਦੀ ਕਲਾ।
ਅੱਛਾ, ਆਪਣਾ ਐਡਰੈਸ ਬੋਲ ਦਿਓ ਵੀਰ ਜੀ।
ਵੀਰ ਨਾਮ ਸੁਖਮਨਦੀਪ ਸਿੰਘ, ਪਿੰਡ ਸਰਹਾਲੀ ਮੰਡਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ, ਫੋਨ ਨੰਬਰ ਬੋਲ ਦਿਓ ਜੀ।
98764 21746।
ਠੀਕ ਹੈ ਜੀ, ਇਸ ਗਾਂ ਦੀ ਡਿਟੇਲ ਦੱਸੋ ਜੀ।
ਵੀਰ ਜੀ ਇਹ ਪਹਿਲਾ ਸੂਆ ਵਹਿੜ ਆ, ਆਪਣੇ ਘਰ ਦੀ ਵਹਿੜ ਆ, ਮੂੰਹੋਂ ਚੌਗੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਵਿਖਾਵਾ ਤੇ 30 ਲੀਟਰ ਦਾ ਵੀ ਕਰ ਦਿੰਦੀ ਝੱਗ ਵਾਲਾ, ਪਰ ਆਪਾਂ ਜਿਹੜੀ ਗਰੰਟੀ ਦੇਵਾਂਗੇ 24 ਕਿਲੋ ਇਹੋ ਚੋਣ ਨੇ ਆਪਾਂ ਇਹ ਥੱਲੇ।
ਅੱਛਾ ਜੀ, ਠੀਕ ਹੈ ਜੀ,
ਕੋਈ 25 ਹੱਥੀਆਂ ਦਿਨਾਂ ਦੀ ਸੂਈ ਆ ਤੇ ਮਗਰ ਵੱਛੀ ਆ ਤੇ ਮੂੰਹੋਂ ਚੌਗੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਸੂਈ ਨੂੰ 25 ਦਿਨ ਹੋ ਗਏ।
ਹਾਂਜੀ, ਵਿਖਾ ਸੂਈ ਨੂੰ 25 ਕੁ ਦਿਨ ਹੋ ਗਏ।
ਠੀਕ ਹੈ ਜੀ, ਖੋਲੀਏ ਇਹਨੂੰ, ਬਾਕੀ ਡਿਟੇਲ ਬਾਅਦ ਚ ਪੁੱਛਦੇ ਹਾਂ।
ਹਾਂਜੀ,
ਦੋਸਤੋ 25 ਕੁ ਦਿਨ ਦੇ ਲਾਗੇ ਬੰਨੇ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ। ਦੁੱਧ ਵਿਖਾਵੇ ਦੇ ਤੌਰ ਤੇ ਵੇਖਣਾ ਹੋਵੇ ਤਾਂ 30 ਲੀਟਰ ਦੇ ਲਾਗੇ ਬੰਨੇ ਵਿਖਾਉਂਦੀ ਹੈ, ਪਰ 24 ਲੀਟਰ ਦੀ ਵੀਰ ਕਹਿੰਦਾ ਵੀ ਆਪਾਂ ਗਰੰਟੀ ਦੇਵਾਂਗੇ।
ਤਿੰਨ ਟਾਈਮ ਵੀਰ ਜੀ ਚਵਾਈ ਕਰੀ ਦੀ ਆ।
ਅੱਛਾ, ਤਿੰਨ ਟਾਈਮ ਚੋਂਦੇ ਆ? ਤਿੰਨ ਟਾਈਮ ਵੀਰ ਕਹਿੰਦਾ ਇਹਦੀ ਚਵਾਈ ਕਰਦੇ ਆ। ਟਾਈਮ ਦੋਸਤੋ ਵੀਡੀਓ ਬਣਾਉਂਦਾ ਦੁਪਹਿਰ ਦਾ ਵਾ।
ਆਹ ਵੀਰ ਬੱਚਾ।
ਥਣ ਥੂਣ ਦੋਸਤੋ ਚੰਗਾ ਵਿੱਥ ਤੇ ਲੱਗਾ, ਹਵਾਨੇ ਤੇ ਨਾੜਾਂ ਵੀ ਕਾਫੀ ਹੈ। ਬੱਚਾ ਵੀ ਦੋਸਤੋ ਆ ਵੱਛੀ ਵੇਖ ਲਓ ਤੁਸੀਂ, ਚੰਗਾ ਕੱਦ ਕਾਠ ਹੈ, ਸੋਹਣੀ ਸੁਨੱਖੀ ਫੁੱਲ ਬਰੀਡ ਹੈ, ਬੋਦੀ ਵਾਲੀ ਗਾਂ। ਦੋਸਤੋ ਹਵਾਨੇ ਤੇ ਨਾੜਾਂ ਕਾਫੀ ਹੈ। ਚਾਰ ਦੰਦ ਦੇ ਮੂੰਹ, ਦੰਦ ਵੀ ਤੁਹਾਨੂੰ ਵਿਖਾ ਦਿੰਦੇ। ਦੰਦ ਦੋਸਤੋ ਚੈੱਕ ਕਰ ਸਕਦੇ, ਚਾਰ ਦੰਦ ਦੇ ਮੂੰਹ 'ਚ, ਪੂਰੀ ਫੁੱਲ ਬਰੀਡ ਹੈ। ਗਰਮੀ ਦੇ ਟਾਈਮ ਦੇ ਵਿੱਚ ਦੋਸਤੋ ਦੁੱਧ ਵਾਲੀ ਗਾਂ ਬਹੁਤ ਵਧੀਆ ਵਾ। ਥਣ ਥੂਣ ਦੋਸਤੋ ਚੰਗਾ ਵਿੱਥ ਤੇ ਲੱਗਾ ਵਾ। ਚੋਣ ਦਾ ਦੋਸਤੋ ਦੁਪਹਿਰ ਦਾ ਟਾਈਮ ਚੋਣ ਦਾ ਹੋਇਆ ਵਾ। ਪੂਰਾ ਫੁੱਲ ਹਵਾਨਾ ਟੈਟ ਭਰਿਆ ਹੋਇਆ ਗਾਂ ਨੇ। ਥਣ ਥੂਣ ਦੋਸਤੋ ਤੁਹਾਨੂੰ ਸਾਈਡ ਤੋਂ ਦਿਖਾ ਦਿੰਦੇ ਵੀ ਕਿਦਾਂ ਚੋਣ ਚਾਂ ਦੇ ਵਿੱਚ ਬਿਲਕੁਲ ਇੱਕ
ਵੀਰ ਓਕੇ ਵੀਰ, ਜਿਹਦਾ ਮਰਜ਼ੀ ਐ ਮੋਟਰ ਵਾਂਗੂ ਧਾਰ ਆਉਂਦੀ, ਦੋਵਾਂ ਬੰਨੇ ਬਹਿ ਕੇ ਚੋਈ ਦੀ ਤਿੰਨ ਟਾਈਮ।
ਕੋਈ ਭੂਰ ਛੱਟਾ।
ਕੋਈ ਬੱਚਾ ਛੱਡਣ ਦੀ ਲੋੜ ਨਹੀਂ, ਭੂਰ ਛੱਟੇ ਦੀ ਗਰੰਟੀ, ਗਾਂ ਭੂਰ ਛੱਟਾ ਮਾਰੇ ਤੇ ਜਾਂ ਕੋਈ ਥਣ ਵੱਧ ਘੱਟ ਹੋਵੇ।
ਠੀਕ ਹੈ ਜੀ, ਤੇ ਕਿੰਨਾ ਕੁ ਮੁੱਲ ਕਰਦੇ ਹੋ?
ਵੀਰ ਜੀ ਮੁੱਲ ਕਰਨ ਨੂੰ ਤੇ ਭਾਵੇਂ 1.25 ਲੱਖ ਵੀ ਕਰ ਲਈਏ, 77,000 ਮੁੱਲ ਆ ਤੇ 75 ਦੀ ਦੇ ਦੇਣੀ।
75 ਦੀ ਦੇ ਦੇਣੀ।
ਹਾਂਜੀ
ਠੀਕ ਹੈ ਜੀ, 75 ਚੋਂ ਮਾਣ ਤਾਣ।
ਹਾਂਜੀ ਵੀਰ, ਕਰਦਾ ਖੁੱਲਾ ਮਾਨ।
ਠੀਕ ਹੈ ਜੀ।
ਹਾਂਜੀ
ਦੋਸਤੋ 77,000 ਰੁਪਈਆ ਵੀਰ ਡਿਮਾਂਡ ਕਰਦਾ ਵਾ, 75,000 ਰੁਪਏ ਦੀ ਵੀਰ ਕਹਿੰਦਾ ਜਿਹੜੀ ਆਪਾਂ ਦੇ ਦੇਣੀ ਆ, ਉਹ ਚੋਂ ਵੀ ਮਾਣ ਤਾਣ ਵੀਰ ਕਹਿੰਦਾ ਹੋ ਜਾਊਗਾ ਜਿਹੜਾ ਕੋਈ ਵੀਰ ਭੈਣ ਭਰਾ ਆਊਗਾ। ਨੰਬਰ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ, ਜ਼ਿਆਦਾ ਜਾਣਕਾਰੀ ਲਈ ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਜੇ। ਥਣ ਥੂਣ ਦੋਸਤੋ ਬਹੁਤ ਵਿਰਲ ਤੇ ਲੱਗੇ ਗਾਂ ਦੇ, ਹਵਾਨੇ ਤੇ ਨਾੜਾਂ ਵੀ ਕਾਫੀ ਹੈ।
ਬਰੀਡ ਵੀ ਦੋਸਤੋ ਚੰਗੀ ਹੈ, ਬੋਦੀ ਵਾਲੀ ਗਾਂ ਵਾ। ਬੈਕ ਸਾਈਡ ਤੋਂ ਤੁਹਾਨੂੰ ਦੋਸਤੋ ਹਵਾਨਾ ਦਿਖਾ ਦਿੰਦੇ ਕਰੀ। ਨਾੜਾਂ ਦੋਸਤੋ ਬੈਕ ਸਾਈਡ ਤੇ ਵੀ ਕਾਫੀ ਹਵਾਨੇ ਦੇ।
ਠੰਡੀ ਵੀਰ ਬਹੁਤ ਜ਼ਿਆਦੀ ਵੱਛੀ, ਜਿੱਦਾਂ ਮਰਜ਼ੀ ਕਰੀ।
ਠੀਕ ਹੈ ਜੀ। ਠੀਕ ਹੈ ਜੀ। ਦੋਸਤੋ, ਉਸ ਤੋਂ ਅੱਗੇ ਇੱਕ ਇਹ ਕੱਟੀ ਹੈ। ਇਹਦੀ ਕਿੰਨੀ ਕੁ ਉਮਰ ਹੈ ਸੁਖਮਨ?
ਵੀਰ ਇਹ 10 ਕੁ ਮਹੀਨੇ ਉਮਰ ਆ।
10 ਮਹੀਨੇ ਉਮਰ ਹੈ।
ਹਾਂਜੀ।
ਘਰ ਦੀ ਹੈ ਕੱਟੀ?
ਹਾਂਜੀ, ਘਰ ਦੀ ਵੀਰ। 14-15 ਕਿਲੋ ਮੱਝ ਥੱਲੇ ਆਪਾਂ ਆਮ ਸੇਵਾ ਚ ਚੋਂਦੇ ਰਹੇ ਆ।
ਠੀਕ ਹੈ ਜੀ।
ਐ 20 25 ਨੇ ਆਖਣਾ ਕੋਈ, 14-15 ਕਿਲੋ ਦੁੱਧ ਆਮ ਸੇਵਾ ਤੇ ਘਰੇਲੂ ਮੱਝ ਦੀ ਕੱਟੀ ਆ।
ਠੀਕ ਹੈ ਜੀ।
ਝੋਲੀ ਝੋਲੀ ਵੇਖੋ ਕੱਟੀ ਦੀ, ਬਹੁਤ ਸੀਲ ਠੰਡੀ ਕੱਟੀ ਆ।
ਦੋਸਤੋ, ਨੀਲੀ ਰਾਵੀ ਹੈ। ਨਿਸ਼ਾਨੀਆਂ ਦੋਸਤੋ ਸਾਰੀਆਂ ਨੀਲੀ ਰਾਵੀ ਵਾਲੀਆਂ ਹੈਗੀਆਂ। ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ। 10 ਮਹੀਨੇ ਉਮਰ ਹੈ ਇਹਦੀ।
ਬਾਕੀ ਵੀਰ ਨਿਸ਼ਾਨ ਸਾਰੇ ਸਾਰੇ ਬਣੇ ਜਵਾਬ ਹੈਗਾ।
ਹਾਂਜੀ ਹਾਂਜੀ ਹਾਂਜੀ। ਦੋਸਤੋ, ਉਮਰ ਦੇ ਹਿਸਾਬ ਨਾਲ ਕੱਟੀ ਦਾ ਕੱਦ ਕਾਠ ਕਾਫੀ ਬਣਦਾ ਜਾਂਦਾ। ਮੋੜ ਲਾ ਵੀਰ। ਹਾਂ ਸੁਖਮਨ, ਕਿੰਨਾ ਮੁੱਲ ਦਾ?
ਵੀਰ ਮੁੱਲ ਕਰਨ ਨੂੰ ਭਾਵੇਂ 20-25 ਹਜ਼ਾਰ ਲੋਕੀ ਨੀਲੀ ਰਾਵੀਆਂ ਦਾ ਕਰੀ ਜਾਂਦੇ ਆ।
ਹਾਂਜੀ ਹਾਂਜੀ।
ਆਪਾਂ 18,000 ਮੁੱਲ ਕਰਦੇ ਆ ਤੇ 15 ਹੀ ਦੇ ਦੇ।
ਹਾਂਜੀ, 15 ਦੇ ਦਾਂਗੇ।
ਹਾਂਜੀ, 15 ਥੋੜਾ ਬਾਲੇ ਮਾਣ ਤਾਣ ਹੋਣਾ ਇਹਦਾ ਕੱਟੀ ਦਾ।
15 ਚ ਮਾਣ ਤਾਣ ਜੂ। ਠੀਕ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਤੁਹਾਨੂੰ ਜਿਹੜੇ ਦਿਖਾਏ, ਇੱਕ ਇਹ ਕੱਟੀ ਹੈ ਦੋਸਤੋ 10 ਮਹੀਨੇ ਦੀ, ਨੀਲੀ ਰਾਵੀ ਦੇ ਨਾਲ ਸਾਰੀਆਂ ਨਿਸ਼ਾਨੀਆਂ ਦੀਆਂ ਹੈਗੀਆਂ ਜੀ, ਤੇ ਇੱਕ ਇਹ ਗਾਂ ਵਾ ਜਿਹੜੀ ਸੱਜਰ ਸੂਈ ਹੈ। ਗਾਂ ਦੋਸਤੋ ਤੁਹਾਨੂੰ ਅੱਗੇ ਹਵਾਨਾ ਹੁਵਾਨਾ ਫੇਰ ਦੁਬਾਰਾ ਤੋਂ ਦਿਖਾ ਦਿੰਦੇ ਹਾਂ।
ਵੀਰ ਇਹ ਨਹੀਂ ਕੋਈ ਗਰਮੀ ਬਣਾਊ, ਫੇਸ ਕੁਆਲਿਟੀ ਵੇਖੋ ਕਿੱਡੀ ਦੀ ਵੈੜ ਦੀ।
ਹਾਂਜੀ ਹਾਂਜੀ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।